ਮਿੰਟੂ ਜੀ, ਪੰਜਾਬ ਸਰਕਾਰ ਦੀ ਗੱਲ ਹੋ ਗਈ ਹੈ, ਭਾਜਪਾ ਸਰਕਾਰ ਨੂੰ ਵੀ ਕਹਿੰਦੇ ਭਾਜੜਾਂ ਪਈਆਂ ਹੋਈਆਂ, ਕਿਉਂਕਿ ਵੋਟਾਂ ਵੋਟਾਂ ਵਾਲਾ ਕੰਮ ਚੱਲ ਰਿਹਾ ਸਾਰੇ ਪਾਸੇ, ਤੇ ਉਹ ਵੀ ਫਸੇ ਜੇ ਬੈਠੇ ਆ, ਸ਼ਸ਼ੋਪੰਜੀ ਚ ਪਏ ਹੋਏ ਆ ਵੀ ਹੁਣ ਕਿੱਧਰ ਨੂੰ ਜ਼ੋਰ ਲਾਈਏ, ਕੀ ਕਰੀਏ, ਕੀ ਕੋਈ ਟ੍ਰਿਕ ਨਵਾਂ ਕੱਢ ਕੇ ਲੈ ਕੇ ਆਈਏ।
ਉਹ ਹਿੰਦੀ ਦੀ ਕਹਾਵਤ ਹੈ, ਉਹ ਕਾਠ ਕੀ ਹਾਂਡੀ ਬਾਰ-ਬਾਰ ਨਹੀਂ ਚੜਦੀ।
ਜੀ।
ਕਾਠ ਲੱਕੜ।
ਹਾਂਜੀ ਹਾਂਜੀ।
ਕਾਠ ਇੱਕ ਥਾਣਿਆਂ 'ਚ ਵੀ ਪਹਿਲਾਂ ਰੱਖੀ ਹੁੰਦੀ ਸੀ, ਹੁਣ ਇਹਨਾਂ ਨੇ ਕੱਢਤੀ, ਸੁਹਾਗੀ ਜੀ ਟਾਈਪ ਦੇ ਹੁੰਦੀ ਸੀ, ਵਿੱਚ ਲੱਤਾਂ ਲੋਕਾਂ ਦੀਆਂ ਅੜਾ ਦਿੰਦੇ ਸੀ।
ਹੂੰ। ਹਾਂ, ਸੁਣਿਆ ਜਾ ਹੈ ਥੋੜਾ ਥੋੜਾ,
ਉਹ ਤੁਸੀਂ ਸੁਣਿਆ ਨਹੀਂ? ਅਸੀਂ ਤੇ ਕਾਠ ਚੰਗੀ ਤਰ੍ਹਾਂ ਮਹਿਸੂਸ ਕੀਤੀ ਆ।
ਤਾਂ ਹੀ ਤੇ ਮੈਂ ਕਿਹਾ ਅਸੀਂ ਤੇ ਸੁਣਿਆ ਹੋਇਆ ਜੀ।
ਤਾਂ ਉਹ ਲੱਤਾਂ ਜੀਆਂ ਵਿੱਚ ਉਹਦੇ ਫਸਾ ਦਿੰਦੇ ਹੁੰਦੇ ਸੀ, ਨਾ ਬੰਦਾ ਇੱਧਰ ਜੋਗਾ ਨਾ ਉੱਧਰ ਜੋਗਾ।
ਜੀ।
ਤਾਂ ਉਹ ਕਾਠ ਲੱਕੜ ਹੀ ਹੋ ਗਈ।
ਹੂੰ।
ਤੇ ਕਾਠ ਦੀ ਹਾਂਡੀ ਕਹਿੰਦੇ ਵਾਰ-ਵਾਰ ਨਹੀਂ ਚੜਦੀ। ਇਸ ਦੇਸ਼ ਨੇ ਇਹਨਾਂ ਦਾ ਅਸਲ ਰੂਪ ਦੇਖ ਲਿਆ ਹੈ ਸਭ।
ਬਿਲਕੁਲ, ਕੋਈ ਸ਼ੱਕ।
ਧਰਮ ਦੇ ਨਾਮ ਤੇ, ਕੱਟੜਤਾ ਦੇ ਨਾਮ ਤੇ ਤੁਸੀਂ ਲੋਕਾਂ ਨੂੰ 5 ਸਾਲ 7 ਸਾਲ ਮਗਰ ਲਾ ਸਕਦੇ ਹੋ ਸਭ।
ਹੂੰ।
ਮੇਰੀ ਗੱਲ ਯਾਦ ਰੱਖਣਾ, ਇਹ ਹਰੇਕ ਧਰਮ ਤੇ।
ਜੀ। ਬਹੁਤੀ ਬਹੁਤੀ ਦੇਰ ਨਹੀਂ ਚੱਲਦਾ, ਬਹੁਤੀ ਦੇਰ ਨਹੀਂ ਚੱਲਦਾ ਡੇਰਾ ਸਾਧ ਪਖੰਡੀ ਦਾ ਹੈ।
ਹਾਂਜੀ, ਬਹੁਤੀ ਦੇਰ ਨਹੀਂ ਚੱਲਦਾ। ਬਿਲਕੁਲ ਠੀਕ ਹੈ, ਸਿਆਸਤ ਵੀ ਬਹੁਤੀ ਦੇਰ ਇਦਾਂ ਨਹੀਂ ਚੱਲਦੀ ਕਿ ਬਈ ਕੋਈ ਵੀ ਧਰਮ ਹੋਵੇ, ਉਹਦੇ ਲੋਕਾਂ ਨੂੰ ਇਸ ਤਰ੍ਹਾਂ ਬਹਿਕਾਇਆ ਜਾਵੇ, ਜਜ਼ਬਾਤੀ ਤੌਰ ਤੇ ਇਹ ਸਭ ਕੁਝ ਕੀਤਾ ਜਾਵੇ ਸਭ, ਤਾਂ ਇੱਕ ਨਾ ਇੱਕ ਦਿਨ ਲੋਕ, ਕਿਉਂਕਿ ਲੋਕਾਂ ਨੂੰ ਜੁੱਲੀ ਗੁੱਲੀ ਕੁੱਲੀ ਇਹ ਜ਼ਰੂਰਤਾਂ ਇੱਕ ਨਾ ਇੱਕ ਦਿਨ ਯਾਦ ਆਉਂਦੀਆਂ।
ਜੀ, ਬਿਲਕੁਲ। ਹੂੰ। ਬਿਲਕੁਲ।
ਜਦੋਂ ਇਹ ਚਟਾਈ ਹੋਈ ਫੀਮ
ਜੀ। ਹੂੰ।
ਹੌਲੀ ਹੌਲੀ ਲਹਿ ਜਾਂਦੀ ਆ ਤੇ ਲੋਕਾਂ ਨੂੰ ਫਿਰ ਭੁੱਖ ਲੱਗਦੀ ਆ, ਲੋਕਾਂ ਨੂੰ ਫਿਰ ਠੰਡ ਲੱਗਦੀ ਆ,
ਲਹਿ ਜਾਂਦੀ ਹੈ। ਜੀ। ਹੂੰ।
ਲੋਕਾਂ ਨੂੰ ਫਿਰ ਚੋਂਦੀ ਹੋਈ ਛੱਤ ਜਿਹੜੀ ਉਹ ਦੀਂਹਦੀ ਆ।
ਦਿਖਦੀ ਹੈ, ਬਿਲਕੁਲ ਜੀ, ਬਿਲਕੁਲ।
ਇਸ ਵੇਲੇ ਜਿਹੜੀ ਇਹਨਾਂ ਨੇ ਫੀਮ ਚਟਾਈ ਸੀਗੀ 2013 ਦੇ ਆਸ-ਪਾਸ, ਉਸ ਫੀਮ ਦਾ ਅਸਰ ਹੁਣ ਹੌਲੀ ਹੌਲੀ ਲਹਿਣਾ ਸਟਾਰਟ ਹੋ ਗਿਆ।
ਹੂੰ। ਜੀ ਜੀ ਜੀ। ਹੂੰ।
ਪਰ ਇਹ ਲੋਕ ਨੇ, ਇਹ ਪਤਾ ਨਹੀਂ ਆਪ ਮੂਰਖ ਨੇ ਕਿ ਦੂਸਰੇ ਨੂੰ ਇਹ ਬੇਵਕੂਫ ਸਮਝਦੇ ਆ।
ਜੀ।
ਇਹਨਾਂ ਦਾ ਮੰਤਰੀ ਆ ਹਿਮੰਤ ਬਿਸਵਾ ਸਰਮਾ ਅਸਮ ਦਾ,
ਹੂੰ। ਜੀ।
ਉਹਨੂੰ ਪੱਤਰਕਾਰ ਨੇ ਸਵਾਲ ਪੁੱਛਿਆ, ਉਹ ਪੱਤਰਕਾਰ ਦੇ ਧਰਮ ਤੇ ਚਲਾ ਗਿਆ ਕਿ ਤੂੰ ਮੁਸਲਮਾਨ ਹੈ। ਪੱਤਰਕਾਰ ਦਾ ਕੋਈ ਧਰਮ ਨਹੀਂ ਹੁੰਦਾ ਸਾਹਿਬ।
ਆਖਰ ਤੇ ਫਿਰ ਬਚਦਾ ਹੀ ਇਹੀ ਹੈ
ਜਿਹੜੀ ਅਸਲ ਪੱਤਰਕਾਰਤਾ ਉਹਦੇ 'ਚ ਕੋਈ ਵੀ
ਜੀ, ਨਿਰਪੱਖਤਾ ਸ਼ਬਦ ਇੱਕੋ ਹੀ ਸਾਰੀਆਂ ਚੀਜ਼ਾਂ ਹੀ ਪਾਸੇ ਕਰ ਦਿੰਦਾ ਵਾ।
ਬੰਦਾ ਜਿਹੜਾ ਉਹ ਆਪਦੀ ਪੱਤਰਕਾਰਤਾ ਨੂੰ ਲੈ ਕੇ ਚੱਲਦਾ ਹੈ, ਨਾ ਕਿ ਕਿਸੇ ਫਿਰਕੂ ਵਿਚਾਰ ਨੂੰ।
ਜੀ।
ਜੋ ਉਹਦੀ ਵਿਚਾਰਧਾਰਾ ਹੋਏਗੀ ਉਹਦੀ ਨਿੱਜੀ ਹੁੰਦੀ ਹੈ, ਤੇ ਜਿੱਥੇ ਉਹਦੀ ਨਿੱਜੀ ਵਿਚਾਰਧਾਰਾ ਹਾਵੀ ਹੋਗੀ ਉਹ ਇੱਕ ਪਾਸੜ ਪੱਤਰਕਾਰੀ ਹੈ।
ਬਿਲਕੁਲ ਜੀ। ਹੂੰ।
ਗੱਲ ਇਹ ਆ ਕਿ ਇਹ ਜਿਹੜਾ ਕੰਮ ਇਹਨਾਂ ਨੇ ਕੀਤਾ ਸੀਗਾ, ਇਹਦਾ ਅਸਰ ਵੀ ਹੋਇਆ। ਇੱਕ ਮੌਕਾ ਐਸਾ ਆਇਆ ਸੀਗਾ ਕਿ ਭਗਵਾਂ ਜਿਹੜਾ ਪੂਰੇ ਭਾਰਤ ਦੇ ਨਕਸ਼ੇ 'ਚ ਕਹਿ ਲਓ ਕਿ ਲਗਭਗ ਜੇ ਤੁਸੀਂ ਦੇਖੋਗੇ 60-70% ਤੱਕ ਚਲੇ ਗਿਆ ਸੀਗਾ।
ਜੀ, ਬਿਲਕੁਲ। ਹੂੰ।
ਬਹੁਤ ਰਾਜਾਂ 'ਚ ਇਹਨਾਂ ਨੇ ਚੋਣਾਂ ਜਿੱਤੀਆਂ, ਇਹਦੇ 'ਚ ਕੋਈ ਸ਼ੱਕ ਨਹੀਂ।
ਹੂੰ।
ਅਮਿਤ ਸ਼ਾਹ ਨੇ ਮਤਲਬ ਕਿ ਨਤੀਜੇ ਤੇ ਨਤੀਜਾ, ਨਤੀਜੇ ਤੇ ਨਤੀਜਾ ਦਿੱਤਾ।
ਕੋਈ ਸ਼ੱਕ ਨਹੀਂ, ਬਿਲਕੁਲ। ਜੀ ਜੀ, ਬੜਾ ਜ਼ੋਰ ਲਾਇਆ ਇਹਨਾਂ ਨੇ ਉਦੋਂ।
ਪਰ ਹੁਣ ਚੀਜ਼ਾਂ ਬਦਲ ਗਈਆਂ। ਹਰਿਆਣੇ ਦਾ ਦੇਖੋ, ਭਾਜਪਾ ਜਿੱਥੇ ਹੁਣ ਦੋ ਰਾਜਾਂ 'ਚ ਇਲੈਕਸ਼ਨ ਹੈ, ਦੋ ਰਾਜਾਂ 'ਚ ਇਲੈਕਸ਼ਨ ਆ, ਤਾਂ ਇੱਕ ਹੈ ਹਰਿਆਣਾ, ਦੂਸਰਾ ਹੈ ਜੰਮੂ ਤੇ ਕਸ਼ਮੀਰ।
ਜੀ ਜੀ। ਹੂੰ।
ਸਭ ਜੰਮੂ ਤੇ ਕਸ਼ਮੀਰ 'ਚ ਇੱਕੋ ਵਾਰੀ ਸਰਕਾਰ ਇਹਨਾਂ ਨੇ ਜਿਹੜੀ ਬਣਾਈ ਆ, ਲਾਸਟ ਸਰਕਾਰ ਸੀਗੀ ਜਿਹੜੀ ਬੀਬੀ ਮਹਿਬੂਬਾ ਦੇ ਨਾਲ ਰਲ ਕੇ, ਉਦੋਂ ਵੀ ਇਹਨਾਂ ਦੀਆਂ ਕੋਈ ਬਹੁਤੀਆਂ ਸੀਟਾਂ ਨਹੀਂ ਸੀਗੀਆਂ, ਪਰ ਲੋੜ ਹੁੰਦੀ ਹੈ ਰਾਜਨੀਤਿਕ ਤੌਰ ਤੇ।
ਜੀ, ਹੂੰ। ਜੀ।
ਇਸ ਵਾਰੀ ਤੇ ਬਿਲਕੁਲ 370 ਹਟਾਉਣ ਤੋਂ ਬਾਅਦ, ਹਟਾਈ ਨਹੀਂ, ਇਨਫੈਕਟ ਕਹਿ ਲਈਏ ਕਿ ਉਹ ਬੇਅਸਰ ਕਰਨ ਤੋਂ ਬਾਅਦ ਹੁਣ ਇਲੈਕਸ਼ਨ 'ਚ ਜਾ ਰਹੇ ਆ।
ਜੀ।
ਉਸ ਤੋਂ ਪਹਿਲਾਂ ਇਹਨਾਂ ਨੇ ਹੱਦਬੰਦੀ ਕੀਤੀ ਆ ਨਵੇਂ ਸਿਰੇ ਤੋਂ, ਯਾਨੀ ਕਹਿ ਲਓ ਕਿ ਇੱਧਰ ਜੰਮੂ ਵਾਲੀ ਸਾਈਡ ਤੇ ਕੁਝ ਸੀਟਾਂ ਜਿਹੜੀਆਂ ਵਧਾ ਦਿੱਤੀਆਂ।
ਹੂੰ ਹੂੰ। ਜੀ।
ਉਧਰ ਜੇ ਤੁਸੀਂ Ladakh 'ਚ ਦੇਖੋਗੇ ਤਾਂ ਜਿਹੜੇ ਸੋਨੂ ਵਾਂਗਚੁਕ ਨੇ, ਉਹ ਲਗਾਤਾਰ ਆਵਾਜ਼ ਚੁੱਕ ਰਹੇ, ਉਹਨਾਂ ਨੇ ਤੇ ਸ਼ਾਇਦ ਦਿੱਲੀ ਤੱਕ ਮਾਰਚ ਕਰਨ ਦਾ ਵੀ ਐਲਾਨ ਕਰ ਦਿੱਤਾ।
ਜੀ, ਬਿਲਕੁਲ ਬਿਲਕੁਲ, ਹਾਂਜੀ।
Ladakh 'ਚ ਵੀ ਇਹਨਾਂ ਨੂੰ ਲੋਕ ਹੁਣ ਮੂੰਹੋਂ ਲਾਹ ਚੁੱਕੇ ਆ।
ਹੂੰ। ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ।
ਜੰਮੂ ਤੇ ਕਸ਼ਮੀਰ 'ਚ ਪਹਿਲਾਂ ਹੀ ਮੂੰਹ ਨਹੀਂ ਸੀ ਲਾਉਂਦੇ।
ਜੀ।
ਜੰਮੂ ਦੇ ਵਿੱਚ ਠੀਕ ਪ੍ਰਦਰਸ਼ਨ ਕਰ ਸਕਦੇ ਆ, ਪਰ ਉੱਥੇ ਜਿਸ ਤਰ੍ਹਾਂ ਦਾ ਗਾਂਹ ਗੱਠਜੋੜ ਬਣ ਰਿਹਾ, ਕਿਉਂਕਿ ਉੱਥੋਂ ਦਾ ਕਸ਼ਮੀਰ ਦਾ ਵੋਟਰ ਤੁਹਾਨੂੰ ਪਤਾ ਹੈ ਵੋਟ ਜ਼ਿਆਦਾ ਕਰਦਾ ਹੀ ਨਹੀਂ ਹੈ।
ਹੂੰ। ਜੀ।
ਪਰ ਬਾਵਜੂਦ ਇਸ ਦੇ ਕਹਿ ਸਕਦੇ ਹਾਂ ਆਪਾਂ ਕਿ Bharatiya Janata Party ਠੀਕ ਆ ਕਿ ਜੰਮੂ ਦੇ ਵਿੱਚ, ਜੰਮੂ ਇਲਾਕੇ ਦੇ ਵਿੱਚ ਪ੍ਰਦਰਸ਼ਨ ਕਰ ਸਕਦੀ ਆ, ਪਰ ਉਹ ਸਰਕਾਰ ਬਣਾ ਜੂਗੀ ਉਹ ਕਾਫੀ ਨਹੀਂ ਹੈ ਹਾਲੇ।
ਜੀ ਜੀ। ਹੂੰ।
ਦੂਜੀ ਗੱਲ ਇਹ ਆ ਕਿ ਕਸ਼ਮੀਰੀ ਪੰਡਤਾਂ ਦੇ ਨਾਲ ਵੀ ਮੈਂ ਅੱਗੇ ਵੀ ਸ਼ਾਇਦ ਗੱਲ ਕੀਤੀ ਸੀ ਕਿ ਕਿਸ ਤਰ੍ਹਾਂ ਧੋਖਾ ਹੋਇਆ ਕਿ ਉਹਨਾਂ ਨੂੰ ਤੇ ਇਲੈਕਸ਼ਨ ਪ੍ਰੋਸੈਸ ਚੋਂ ਬਾਹਰ ਕਰ ਦਿੱਤਾ ਗਿਆ ਕਿ ਉਹਨਾਂ ਦੀ ਨੋਮੀਨੇਸ਼ਨ ਹੋ ਸਕਦੀ ਆ।
ਹੂੰ। ਜੀ।
ਨੋਮੀਨੇਸ਼ਨ ਕਿਹਨੇ ਕਰਨੀ ਆ? ਉਥੋਂ ਦਾ ਜਿਹੜਾ ਪ੍ਰਸ਼ਾਸਕ ਹੋਏਗਾ ਉਸਨੇ। ਪਰ ਬਿਲਕੁਲ ਬਿਲਕੁਲ, ਮੈਂ ਹੈਰਾਨ ਆ ਕਿ ਯਾਰ ਕਸ਼ਮੀਰੀ ਪੰਡਤਾਂ ਦੇ ਹੱਕ 'ਚ ਕਿਉਂ ਨਹੀਂ ਆਵਾਜ਼ ਉੱਠਦੀ ਕਿ ਜੇ ਮੰਨ ਲਓ ਇਹਨਾਂ ਦਾ ਕੋਈ ਪਿਆਦਾ ਟਾਈਪ ਬੰਦਾ ਹੈ, ਪਰ ਉਹਨੂੰ ਕਸ਼ਮੀਰੀ ਪੰਡਤ ਇਹ ਸਮਝਦੇ ਆ ਕਿ ਸਾਡੀ ਇਹ ਆਵਾਜ਼ ਨਹੀਂ ਹੈ, ਤਾਂ ਉਹਨਾਂ ਦੇ ਕੋਲ ਬਦਲ ਕੀ ਹੈ?
ਇਹ ਇੱਕ ਬੜਾ ਨੈਗੇਟਿਵ ਪੱਖ ਕਹਿ ਸਕਦੇ ਹਾਂ। ਜੀ। ਹੂੰ। ਜੀ। ਬਿਲਕੁਲ।
ਕੋਈ ਸੋਚਦਾ ਹੀ ਨਹੀਂ, ਕੋਈ ਇਸ ਤਰ੍ਹਾਂ ਦੀ ਗੱਲ ਕਰਦਾ ਹੀ ਨਹੀਂ ਹਜ਼ੂਰ। ਤਾਂ ਐਤਕੀ ਤਾਂ ਇਹਨਾਂ ਨੇ ਜੋ ਇਲੈਕਸ਼ਨ ਹੋਇਆ ਸੀ ਲੋਕ ਸਭਾ ਦਾ, ਤਿੰਨ ਸੀਟਾਂ ਛੱਡ ਹੀ ਦਿੱਤੀਆਂ ਸੀ, ਉੱਥੇ ਘਾਟੀ 'ਚ ਤੇ ਗਏ ਹੀ ਨਹੀਂ ਸੀ।
ਹਾਂਜੀ। ਹੂੰ ਹੂੰ ਹੂੰ। ਬਿਲਕੁਲ।
ਸੋ ਇਸ ਵਾਸਤੇ ਉੱਥੇ ਵੀ ਕੋਈ ਦਾਲ ਬਹੁਤੀ ਸੰਘਣੀ ਨਹੀਂ ਬਣੀ।
ਜੀ।
ਆਪਾਂ ਕਹਿ ਦਈਏ ਕਿ ਬਈ ਮਸਾਲਾ ਮਸੂਲਾ ਠੀਕ ਹੈ, ਐਸਾ ਨਹੀਂ ਹੈ।
ਹੂੰ।
ਦੂਸਰੀ ਚੀਜ਼, ਦੂਸਰੀ ਇਹ ਆ ਕਿ ਜੇ ਹਰਿਆਣੇ ਵੱਲ ਆਈਏ,
ਹਾਂਜੀ।
ਜੰਮੂ ਕਸ਼ਮੀਰ ਦੀ ਜੇ ਆਪਾਂ ਗੱਲ ਕਰੀਏ ਤਾਂ ਜੰਮੂ ਕਸ਼ਮੀਰ ਦੇ ਵਿੱਚ 370 ਹਟਾਉਣ ਤੋਂ ਬਾਅਦ ਨਾ ਚਲੋ ਇੱਕ ਇਹ ਵੀ ਲੋਕਾਂ 'ਚ ਨਾ ਪ੍ਰਭਾਵ ਗਿਆ ਕਿ ਇਹ ਕਾਰਪੋਰੇਟ ਸਾਥੀਆਂ ਵਾਸਤੇ, ਕਿਉਂਕਿ ਉਹ ਬੜੀ ਬਦਨਾਮੀ ਹੋ ਗਈ ਨਾ, ਮੁੰਨੀ ਬਦਨਾਮ ਹੋਈ ਤੇਰੇ ਲਈ, ਤਾਂ ਕਾਰਪੋਰੇਟ ਦੇ ਲਈ ਮੁੰਨੀ ਬਦਨਾਮ ਹੋ ਗਈ ਹੈ, ਸਰਕਾਰ ਬਦਨਾਮ ਹੋ ਗਈ ਹੈ, ਦਿਸਿਆ ਬਿਲਕੁਲ।
ਹਾਂਜੀ ਹਾਂਜੀ। ਹੂੰ ਹੂੰ ਪ੍ਰਭਾਵ ਦਿਸਿਆ ਵੀ ਪੂਰਾ, ਸਭ ਨੂੰ ਦਿਸਿਆ ਜੀ।
ਤਾਂ ਜੰਮੂ ਕਸ਼ਮੀਰ ਵਾਲੇ ਲੋਕਾਂ ਨੂੰ ਸਗੋਂ ਇਹ ਲੱਗਿਆ ਕਿ ਯਾਰ 370 ਹਟਾਉਣ ਤੋਂ ਬਾਅਦ ਜੋ ਸਾਨੂੰ ਰੁਜ਼ਗਾਰ ਦੇਣ ਜਾਂ ਪੀਸ ਦੇਣ ਦਾ ਜੋ ਇਹਨਾਂ ਨੇ ਕਲੇਮ ਕੀਤਾ ਸੀਗਾ ਉਹ ਬਿਲਕੁਲ ਜੁਦਾ ਹੈ ਕਿ ਅਟੈਕ ਲਗਾਤਾਰ ਹੋ ਰਹੇ ਨੇ।
ਜੀ। ਹੂੰ ਬਿਲਕੁਲ।
ਦੂਸਰੇ ਪਾਸਿਓਂ ਕੋਈ ਖਾਸ ਡਿਵੈਲਪਮੈਂਟ, ਮੈਂ ਇਹ ਨਹੀਂ ਕਹਿੰਦਾ ਕਿ ਨਹੀਂ ਹੋਈ, ਹੋਈ ਆ ਕਿ ਬਹੁਤ ਵੱਡੇ ਪੱਧਰ ਤੇ ਜਿਵੇਂ, ਹਾਂਜੀ ਹਾਂਜੀ, ਤਾਂ ਉਲਟਾ ਕੀ ਆ ਕਿ ਠੇਕੇ ਜਿਹੜੇ ਆ ਉਹ ਬਾਹਰਲਿਆਂ ਨੂੰ ਦੇਣੇ ਸਟਾਰਟ ਕਰ ਦਿੱਤੇ।
ਹੂੰ ਪਰ ਰਿਮਾਰਕੇਬਲ ਨਹੀਂ ਹੋਈ ਜੀ। ਹੂੰ
ਤਾਂ ਉੱਥੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਗੁੱਸਾ ਹੋਰ ਵੀ ਆ, ਜਿਸ ਨੂੰ ਫੇਸ ਕਰਨਾ ਮੇਰੇ ਹਿਸਾਬ ਨਾਲ ਇਹਨਾਂ ਦੇ ਵਾਸਤੇ ਰੋਗ ਨਹੀਂ ਹੈ।
ਜੀ।
ਤਾਂ ਇਹਨਾਂ ਦੀ ਨਿਰਭਰਤਾ ਰਹੇਗੀ ਕੁੱਲ ਮਿਲਾ ਕੇ ਜੰਮੂ।
ਜੀ।
ਤਾਂ ਜੰਮੂ ਰੀਜਨ 'ਚ ਕਿੰਨਾ ਕੁ ਇਹ ਕਰਦੇ ਆ ਉੱਥੇ ਦੇਖਣਾ ਪਊ, ਕਿਉਂਕਿ ਉੱਥੇ ਵੀ Congress ਜਾਂ ਜਿਹੜੀ National Conference ਹੈ ਜਾਂ ਕੁਝ ਲੋਕਲ ਲੀਡਰ, ਉਹਨਾਂ ਦਾ ਵੀ ਪ੍ਰਭਾਵ ਹੋਏਗਾ।
ਹੂੰ ਜੀ ਹੈਗਾ ਬਿਲਕੁਲ
ਦੂਜੇ ਪਾਸੇ ਹਰਿਆਣੇ ਦੀ ਆਪਾਂ ਗੱਲ ਕਰ ਰਹੇ ਸਾਂ ਕਿ ਦੋ ਰਾਜਾਂ ਦਾ ਇਲੈਕਸ਼ਨ ਜਿੱਥੇ, ਉਹ ਤੇ ਤੁਹਾਡੇ ਸਾਹਮਣੇ ਆ, ਤੁਹਾਡੇ ਸਾਹਮਣੇ ਆ।
ਜੀ। ਹੂੰ ਹੂੰ ਬਿਲਕੁਲ ਜੀ। ਹੂੰ
ਇੱਥੋਂ ਤੱਕ ਕਿ ਇਹਨਾਂ ਦਾ ਇੱਕ ਮੰਤਰੀ ਆ ਜੇਪੀ ਦਲਾਲ,
ਜੀ।
ਦਲਾਲ ਸਾਹਿਬ ਕੀ ਕਹਿ ਰਹੇ ਆ, ਮੈਂ ਉਹਨਾਂ ਦਾ ਵੀਡੀਓ ਸੁਣਿਆ, ਉਹ ਕਹਿ ਰਹੇ ਕਿ Congress ਦੀ ਸਰਕਾਰ ਆ ਸਕਦੀ ਹੈ।
ਹੂੰ ਜੀ।
ਮਤਲਬ ਕਿ ਭਾਜਪਾ ਦਾ ਸਿਰ ਕੱਢ ਨੇਤਾ ਇਹ ਗੱਲ ਕਹਿ ਰਿਹਾ ਕਿ ਹਾਂਜੀ ਸਰਕਾਰ ਆ ਸਕਦੀ ਹੈ।
ਆਪ ਹੀ ਕਹਿ ਰਿਹਾ ਹੈ। ਹੂੰ
ਕਹਿੰਦੇ ਕੋਈ ਗੱਲ ਨਹੀਂ, ਉੱਤੇ ਦਿੱਲੀ ਬੈਠੇ ਆਪਣੇ ਬੰਦੇ 6 ਮਹੀਨੇ ਚੱਲਣ ਨਹੀਂ ਦੇਣੀ। ਯਾਰ ਮਤਲਬ ਕਿ ਕਿੰਨਾ ਕੌਨਫੀਡੈਂਸ ਹੈ ਨਾ ਯਾਰ, ਕੌਨਫੀਡੈਂਸ ਹੋਵੇ ਤੇ ਇਹਨਾਂ ਵਰਗਾ ਹੋਵੇ ਕਿ ਕੋਈ ਗੱਲ ਨਹੀਂ ਆਪਾਂ ਹੇਰਾ ਫੇਰੀ ਕਰਾਂਗੇ, ਤਦ ਵੀ ਹਾਰ ਗਏ ਤਾਂ ਕੋਈ ਚੱਕਰ ਨਹੀਂ, ਉੱਤੇ ਉੱਤੇ ਮੋਟਾ ਭਾਈ ਬੈਠਾ,
ਪੈਸਾ ਜੀ। ਹੂੰ ਜੇ ਫਿਰ ਉਧਰੋਂ ਕਰਾਂਗੇ, ਹਾਂ ਫਿਰ ਉਧਰੋਂ ਕਰਾਂਗੇ ਹੈ।
ਉੱਤੇ ਮੋਟਾ ਭਾਈ ਬੈਠਾ ਹੈ, ਮੋਟਾ ਭਾਈ ਨੇ ਫਿਲਮ ਬਣਾ ਦੇਣੀ ਹੈ।
ਹੂੰ ਜੀ ਜੀ।
ਕਿਆ ਕੌਨਫੀਡੈਂਸ ਹੈ ਯਾਰ ਮੁੰਨਾ।
ਪਰ ਇਹ ਕੌਨਫੀਡੈਂਸ ਸ਼ੋਅ ਕਰ ਰਿਹਾ ਕਿ ਇੱਥੇ ਜਿਹੜੇ ਆ ਹਾਲਾਤ ਅਸੰਤੁਲਨ ਹੀ ਹੈ ਜੀ।
ਬਿਲਕੁਲ ਇਹ ਬਿਲਕੁਲ ਕਿ ਇਹਨਾਂ ਦੇ ਥੱਲਿਓਂ ਜ਼ਮੀਨ ਖਿਸਕ ਰਹੀ ਆ, ਖਿਸਕ ਰਹੀ ਆ, ਕਿਉਂਕਿ ਇਸ ਵਾਰ ਜਿਹੜੇ ਜਾਟ ਨੇ ਉਹ ਲਾਂਗੜ ਖਿੱਚ ਕੇ ਉਹ ਜੇਜੇਪੀ ਵੱਲ ਤਾਂ ਐਤਕੀ ਜਾਣਗੇ ਨਹੀਂ।
ਜੀ। ਹੂੰ ਬਿਲਕੁਲ।
ਜਾਟ ਜੇਜੇਪੀ ਵੱਲ ਨਹੀਂ ਜਾਏਗਾ, ਕਿਉਂਕਿ ਜੇਜੇਪੀ ਨੇ ਜਿਸ ਤਰ੍ਹਾਂ ਦੀ ਗੱਦਾਰੀ ਕੀਤੀ, ਪਾਰਟੀ ਨੇ ਨਹੀਂ, ਜਿਸ ਤਰ੍ਹਾਂ ਕਹਿ ਲਓ ਕਿ ਚੌਟਾਲਿਆਂ ਦੇ ਮੁੰਡੇ ਨੇ
ਜੀ। ਹੂੰ
ਆਪਣੇ ਆਪ ਨੂੰ ਇਹਨਾਂ ਦੀ ਝੋਲੀ 'ਚ ਪਾ ਦਿੱਤਾ, ਉਹ ਤੇ ਇੱਧਰ ਜਾਣਗੇ ਨਹੀਂ। ਹੁਣ ਭਾਜਪਾ ਨਾਲ ਤਾਂ ਜਾ ਹੀ ਨਹੀਂ ਸਕਦੇ, ਨਾ ਉਹ ਇੱਧਰ ਜਾਣਾ, ਵੰਡੇ ਜਾ ਸਕਦੇ ਆ ਪਰ ਇੱਧਰ ਨਹੀਂ ਜਾਣਗੇ।
ਬਿਲਕੁਲ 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 ਜੀ। ਹੂੰ
ਤਾਂ ਦੂਸਰੇ ਪਾਸੇ ਜੇ ਤੁਸੀਂ ਦੇਖੋਗੇ, ਮੈਂ ਇੱਕ ਹੋਰ ਚੀਜ਼ ਦੇਖ ਰਿਹਾ ਸੀਗਾ ਕਿ ਰਾਵ ਇੰਦਰਜੀਤ ਬਹੁਤ ਵੱਡਾ ਨਾਮ ਆ, ਪਿਛਲੀ ਵਾਰੀ ਇਹਨਾਂ ਨੇ 40 ਦੇ ਕਰੀਬ ਸੀਟਾਂ ਜਿੱਤੀਆਂ ਸੀ, ਤਾਂ ਉਹਦੇ 'ਚ 15 ਸੀਟਾਂ ਜਿਹੜੀਆਂ ਅਹੀਰਵਾਲ ਹੁੰਦੇ ਨੇ ਹਰਿਆਣੇ 'ਚ, ਉਹਨਾਂ ਦੇ ਦਬਦਬੇ ਵਾਲੀਆਂ ਸੀ, ਜਿਨ੍ਹਾਂ ਦੀ ਉਹ ਨੁਮਾਇੰਦਗੀ ਕਰਦੇ ਆ।
ਜੀ। ਹੂੰ ਜੀ। ਹੂੰ
ਉਹਨਾਂ ਦੇ ਨਾਲ ਜਿਸ ਤਰ੍ਹਾਂ ਦਾ ਖੇਲ ਇਹਨਾਂ ਨੇ ਕੀਤਾ ਸੀ, ਉਹ ਵੀ ਖੇਲ ਕਰ ਸਕਦੇ ਆ।
ਬਿਲਕੁਲ ਬਿਲਕੁਲ ਸਹੀ ਗੱਲ ਹੈ, ਮੌਕਾ ਉਹਨਾਂ ਕੋਲੇ ਹੁਣ।
ਤਾਂ ਮਤਲਬ ਕਿ ਹਾਂਜੀ, ਸੋ ਇਹ ਚੀਜ਼ਾਂ ਹੈਗੀਆਂ ਨੇ।
ਹੂੰ
ਬਰਿੰਦਰ ਸਿੰਘ ਪਹਿਲਾਂ ਹੀ ਜਾ ਚੁੱਕੇ ਆ, JJP ਵਾਲੀ ਵੀ ਛੱਡ ਛੱਡ ਕੇ ਭੱਜ ਕੇ Congress ਵੱਲ ਜਾ ਰਹੇ ਆ, ਤੇ ਇਹਦਾ ਮਤਲਬ ਕਿ Congress ਦੀ ਹਵਾ ਹੈਗੀ ਆ।
ਜੀ। ਜੀ।
ਕੱਲ੍ਹ ਹੀ ਮੈਂ ਸਰਵੇ ਵੇਖਿਆ ਸੀ ਇੱਕ, ਉਹਦੇ 'ਚ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੋਈਆਂ, ਉਸੇ ਅੰਕੜੇ ਨੂੰ ਆਧਾਰ ਬਣਾ ਕੇ ਗੋਦੀ ਮੀਡੀਆ ਦੇ ਇੱਕ ਚੈਨਲ ਆਖਣ ਡਿਆ ਸੀ ਕਿ ਜੇ ਅਜੇ ਹੀ ਉਹ ਵੋਟਾਂ ਫੇਰ ਪੈ ਜਾਣ, 2 ਸੀਟਾਂ Congress ਦੀਆਂ ਵੱਧਦੀਆਂ ਨੇ।
ਜੀ। ਹੂੰ
ਤਾਂ ਇਹਦਾ ਮਤਲਬ ਕਿ Congress ਦੀ ਜ਼ਮੀਨ ਉੱਥੇ ਠੋਸ ਹੈ।
ਜੀ।
ਉਹ ਆਪਦੇ ਕਲੇਸ਼ ਤੇ ਟਿਕਟਾਂ ਦੀ ਵੰਡ ਤੇ ਬਿਹਤਰ ਢੰਗ ਨਾਲ ਜੇ ਕੰਮ ਕਰ ਗਏ ਤੇ ਇਹਨਾਂ ਦਾ ਕੰਮ ਹੋ ਗਿਆ, ਸਮਝ ਲਓ ਇਹਨਾਂ ਦਾ ਘੋਗਾ ਚਿੱਤ ਹੋ ਜਾਣਾ।
ਨਤੀਜਾ ਵਧੀਆ ਲਿਆ। ਜੀ ਜੀ ਬਿਲਕੁਲ।
ਤਾਂ ਇਹ ਤਾਂ ਹੀ ਕੌਨਫੀਡੈਂਸ ਨਾਲ ਕਹਿ ਰਹੇ ਆ ਕਿ ਜਨਾਬ ਸਰਕਾਰ Congress ਦੀ ਬਣ ਸਕਦੀ ਆ, ਪਰ ਕੋਈ ਗੱਲ ਨਹੀਂ, ਉੱਤੇ ਮੋਟਾ ਬਾਈ ਬੈਠਾ, ਉਹ ਦਿਲ ਟੁਕੜੇ ਟੁਕੜੇ ਕਰਦਾ ਹੈਗਾ, ਦਿਲ ਟੁਕੜੇ ਟੁਕੜੇ ਕਰਕੇ ਸੱਜਣ ਮੋੜ ਗਏ।
ਹੂੰ ਹੂੰ ਜੀ। ਹੂੰ ਸਹੀ ਗੱਲ, ਸਹੀ।
ਜੀ
ਪਰ ਜਿਹੜੇ ਹਿਸਾਬ ਨਾਲ ਲੱਗ ਰਿਹਾ ਵੀ ਭਾਜਪਾ ਸੱਚਮੁੱਚ ਹੀ ਇਸ ਟਾਈਮ ਫਸੀ ਹੋਈ ਹੈ ਕਈ ਸਾਰੀਆਂ ਮੁਸੀਬਤਾਂ ਦੇ ਵਿੱਚ, ਹੈ ਨਾ?
ਜੀ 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 ਸਰ।